ਮਸੀਹ ਏਕਤਾ, ਮਸੀਹ ਏਕਤਾ, ਮਸੀਹ ਏਕਤਾ, ਹਾਲੇਲੂਇਆ।
Hallelujah, hallelujah, hallelujah. ਅੱਜ ਅਸੀਂ ਜਿਹੜੇ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਦੋ ਦਿਨ ਪਹਿਲਾਂ, ਜਿਹੜੇ ਪੰਜਾਬ ਬਚਾਓ ਮੋਰਚਾ ਦੇ ਆਗੂਆਂ ਵੱਲੋਂ, ਜਿਨ੍ਹਾਂ ਨੇ ਮਸੀਹ ਭਾਈਚਾਰੇ ਦੀ ਪਾਸਟਰ ਸਾਹਿਬਾਨਾਂ ਦੀ, ਮਸੀਹ ਭਾਈਚਾਰੇ ਦੇ ਉੱਤੇ ਜਿਹੜੀਆਂ ਟਿੱਪਣੀਆਂ ਕੀਤੀਆਂ, ਉਹ ਬਹੁਤ ਨਿੰਦਣਯੋਗ ਆ। ਔਰ ਇਹਨਾਂ ਨੇ ਜਾਣ ਬੁੱਝ ਕੇ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ। ਸਾਡੇ ਧਰਮ ਦੇ ਵਿੱਚ ਚੱਲਦੀਆਂ ਸਾਰੀਆਂ ਜਿਹੜੀਆਂ ਸਾਡੀਆਂ ਅ, ਪੂਜਾ ਵਿਧੀ ਆ, ਉਹਨਾਂ ਨੂੰ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਪ੍ਰਚਾਰਿਆ ਕਿ ਇਹ ਲੋਕ ਬਿਲਕੁਲ ਗਲਤ ਨੇ, ਇਹ ਬਿਲਕੁਲ ਗਲਤ ਕੰਮ ਕਰ ਰਹੇ ਆ, ਜਿਹਦੇ ਨਾਲ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਆ। ਤੋ ਇਹਨਾਂ ਦੇ ਖਿਲਾਫ ਅਸੀਂ ਅੱਜ ਜਿਹੜਾ ਪੁਲਿਸ ਕਮਿਸ਼ਨਰ ਆ ਜਲੰਧਰ, ਉਹਨਾਂ ਨੂੰ ਕੰਪਲੇਨ ਕੀਤੀ ਆ ਕਿ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਵੇ। ਔਰ ਮੈਂ ਆਸ ਕਰਦਾ ਆ ਕਿ ਜਿਹੜਾ ਕਾਨੂੰਨ ਆ ਉਹ ਆਪਣਾ ਕੰਮ ਕਰੇਗਾ ਔਰ ਮਸੀਹ ਭਾਈਚਾਰਾ ਪੰਜਾਬ ਦਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਕੋਈ ਵੀ ਉੱਠ ਕੇ ਆਪਣੇ ਆਪ ਨੂੰ ਫੇਮਸ ਕਰਨ ਦੇ ਵਾਸਤੇ ਪੰਜਾਬ ਦੇ ਵਿੱਚ ਮਸੀਹੀਆਂ ਨੂੰ ਟਾਰਗੇਟ ਕਰੇ। ਔਰ ਜਿਨ੍ਹਾਂ ਜਿਨ੍ਹਾਂ ਨੇ ਅੱਜ ਤੱਕ ਟਾਰਗੇਟ ਕੀਤਾ ਵਾ, ਉਹਨਾਂ ਨੂੰ ਕਾਨੂੰਨ ਕਾਨੂੰਨ ਦਾ ਸਾਹਮਣਾ ਕਰਨਾ ਪਿਆ ਵਾ। ਔਰ ਸਾਨੂੰ ਆਸ ਆ ਕਿ ਅੱਜ ਵੀ ਕਾਨੂੰਨ ਜਿਹੜਾ ਵਾ ਆਪਣਾ ਕੰਮ ਕਰੇਗਾ ਤੇ ਇਹ ਬੰਦੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸਨ, ਜਿਹੜੇ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਕੇ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਹੋਵੇਗੀ।
ਹਲੇ ਨੂੰ ਜੈ ਮਸੀਹ ਦੀ। ਜਿੱਦਾਂ ਸਾਡੇ ਪ੍ਰਧਾਨ ਬੰਟੀ ਜੀ ਨੇ ਦੱਸਿਆ ਵਾ ਕਿ ਬੀਤੇ ਦੋ ਦਿਨ ਪਹਿਲਾਂ ਪੰਜਾਬ ਬਚਾਓ ਮੋਰਚਾ ਦੇ ਤਹਿਤ ਇੱਕ ਬੈਨਰ ਹੇਠ ਤੇਜਸਵੀ ਮਿਨਹਾਸ ਤੇ ਪ੍ਰੋਫੈਸਰ ਐਮਪੀ ਸਿੰਘ ਹੁਰਾਂ ਨੇ ਜੋ ਮਸੀਹ ਭਾਈਚਾਰੇ ਬਾਰੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਾਡੇ ਧਾਰਮਿਕ ਰੀਤੀ ਰਿਵਾਜਾਂ ਦੇ ਬਾਰੇ ਵੀ ਬੜੇ ਗਲਤ ਸ਼ਬਦ ਬੋਲੇ ਗਏ ਆ, ਜਿਹਦੇ ਨਾਲ ਸਮੁੱਚੇ ਪੰਜਾਬ ਦੇ ਮਸੀਹ ਭਾਈਚਾਰੇ ਦਾ ਮਾਹੌਲ ਖਰਾਬ ਹੋ ਗਿਆ ਸੀ। ਔਰ ਧਾਰਮਿਕ ਭਾਵਨਾ ਨੂੰ ਸਾਡੇ ਜਿਹੜੇ ਸਮੁੱਚੇ ਤੌਰ ਤੇ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚੇ ਆ, ਜਿਸ ਤਰ੍ਹਾਂ ਫਿਰੋਜ਼ਪੁਰ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਮਤਲਬ ਕਿ ਪੂਰਾ ਪੰਜਾਬ ਦੇ ਅੱਜ ਲੀਡਰਸ਼ਿਪ ਜਿਹੜੀ ਆ ਅੱਜ ਇੱਥੇ ਇਕੱਠੀ ਹੋਈ ਸੀ। ਔਰ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦਾ ਜਵਾਬ ਦਿੱਤਾ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਜਲੰਧਰ ਜੀ ਨੂੰ, ਉਹਨਾਂ ਦੇ ਨਾਂ ਤੇ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਇੱਕ ਜਿਹੜੀ ਆ ਐਪਲੀਕੇਸ਼ਨ ਦਿੱਤੀ ਗਈ ਆ ਕਿ ਜੋ ਇਹਨਾਂ ਨੇ ਸਾਡੇ ਧਾਰਮਿਕ ਪਾਸਟਰ ਸਾਹਿਬਾਨਾਂ ਦੇ ਔਰ ਜਿਹੜੇ ਸਾਡੇ ਵਿਸ਼ਵ ਪ੍ਰਸਿੱਧ ਜਿਹੜੇ ਅਪੋਸਟਲ ਯੂਸਫ ਅੰਕੁਰ ਨਰੂਲਾ ਜੀ ਦੀ, ਉਹਨਾਂ ਦੇ ਖਿਲਾਫ ਔਰ ਸਾਡੇ ਪਵਿੱਤਰ ਬਾਈਬਲ ਦੇ ਖਿਲਾਫ, ਜਿਹੜੇ ਸਾਡੇ ਰੀਤੀ ਰਿਵਾਜਾਂ ਦੇ ਖਿਲਾਫ, ਜੋ ਸਾਡੇ ਚਰਚਾਂ ਦੇ ਵਿੱਚ ਜੋ ਐਤਵਾਰ ਨੂੰ ਹੁੰਦੇ ਆ, ਜੋ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਔਰ ਪੱਚੀ ਪੱਚੀ ਲੱਖ ਰੁਪਇਆ ਦੇ ਕੇ ਲੋਕਾਂ ਦਾ ਧਰਮ ਪਰਿਵਰਤਨ ਕਰਾਉਣ ਦੀ ਗੱਲ ਕੀਤੀ ਆ, ਇਹ ਸਭ ਉਹਨਾਂ ਦੇ ਜਿਹੜੇ ਝੂਠੇ ਆਰੋਪ ਸੀ, ਬੇਬੁਨਿਆਦ ਸੀ। ਉਹਦੇ ਤਹਿਤ ਆ ਸਮੁੱਚੀ ਕ੍ਰਿਸਚੀਅਨ ਲੀਡਰਸ਼ਿਪ ਨੇ, ਸਾਡੇ ਡਾਕਟਰ ਲੁਕਸ ਜੀ ਆ ਔਰ ਸਾਡੇ ਹਮੀਦ ਅਮਿਤ ਮਸੀਹ ਜੀ ਆ, ਪੀਟਰ ਬਲੰਦਪੁਰ ਜੀ ਆ, ਬੈਟੀ ਅਜਨਾਲਾ ਜੀ ਆ, ਰਾਜ ਸਿੱਧੂ ਜੀ ਆ, ਸਾਡੇ ਸੁਰਜੀਤ ਥਾਪਰ ਜੀ ਵੀ ਆ। ਸਾਰੀ ਲੀਡਰਸ਼ਿਪ ਸਮੁੱਚੀਆਂ ਸਾਡੀਆਂ ਭੈਣਾਂ ਮਾਵਾਂ ਨੇ ਆ ਕੇ ਜਿਹੜੀ ਆ ਉਹ ਦਰਖਾਸਤ ਦਿੱਤੀ ਆ। ਤੇ ਅਸੀਂ ਆਸ ਕਰਦੇ ਕਿ ਪ੍ਰਸ਼ਾਸਨ ਔਰ ਪੰਜਾਬ ਸਰਕਾਰ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਬਚਾਓ ਮੋਰਚਾ ਕੀ ਉਹ ਤਾਂ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ, ਪੰਜਾਬ ਦੀ ਭਾਈਚਾਰਕ ਸਾਂਝ ਖਤਮ ਕਰਨਾ ਚਾਹੁੰਦੇ ਆ, ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਉਸ ਦੇ ਤਹਿਤ ਜੋ ਬਣਦੀਆਂ ਕਾਨੂੰਨੀ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਏ। ਧੰਨਵਾਦ ਸਾਰਿਆਂ ਨੂੰ, ਜੈ ਮਸੀਹ।
ਹਾਲੇਲੂਇਆ।
ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਪਿਛਲੇ ਦਿਨੀ ਪੰਜਾਬ ਬਚਾਓ ਮੋਰਚਾ ਨਾਮ ਦੇ ਲੋਕਾਂ ਵੱਲੋਂ ਇੱਕ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਮਸੀਹ ਧਾਰਮਿਕ ਸੰਸਥਾਵਾਂ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਉਣ ਤੇ ਬੀਤੇ ਕੱਲ੍ਹ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਉਪਰੋਕਤ ਸੰਸਥਾ ਖਿਲਾਫ ਜੋ ਕਿ ਜਲੰਧਰ ਕਮਿਸ਼ਨ ਨੂੰ ਇੱਕ ਦਰਖਾਸਤ ਦਿੱਤੀ ਗਈ, ਜਿਸ ਵਿੱਚ ਇਹਨਾਂ ਵੱਲੋਂ ਮਸੀਹ ਧਰਮ ਦੇ ਖਿਲਾਫ ਅਤੇ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਖਿਲਾਫ ਜੋ ਕਿ ਗਲਤ ਬੋਲਿਆ ਗਿਆ ਔਰ ਉਸੇ ਨੂੰ ਲੈ ਕੇ ਜੋ ਕਿ ਕਾਨੂੰਨੀ ਕਰ- ਕਾਰਵਾਈ ਦੇ ਲਈ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਵੱਲੋਂ ਮੰਗ ਕੀਤੀ ਗਈ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ। God bless you all.
ਨੂੰ ਜੈ ਮਸੀਹ ਦੀ। ਜਿੱਦਾਂ ਸਾਡੇ ਪ੍ਰਧਾਨ ਬੰਟੀ ਜੀ ਨੇ ਦੱਸਿਆ ਵਾ ਕਿ ਬੀਤੇ ਦੋ ਦਿਨ ਪਹਿਲਾਂ ਪੰਜਾਬ ਬਚਾਓ ਮੋਰਚਾ ਦੇ ਤਹਿਤ ਇੱਕ ਬੈਨਰ ਹੇਠ ਤੇਜਸਵੀ ਮਿਨਹਾਸ ਤੇ ਪ੍ਰੋਫੈਸਰ ਐਮਪੀ ਸਿੰਘ ਹੁਰਾਂ ਨੇ ਜੋ ਮਸੀਹ ਭਾਈਚਾਰੇ ਬਾਰੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਾਡੇ ਧਾਰਮਿਕ ਰੀਤੀ ਰਿਵਾਜਾਂ ਦੇ ਬਾਰੇ ਵੀ ਬੜੇ ਗਲਤ ਸ਼ਬਦ ਬੋਲੇ ਗਏ ਆ, ਜਿਹਦੇ ਨਾਲ ਸਮੁੱਚੇ ਪੰਜਾਬ ਦੇ ਮਸੀਹ ਭਾਈਚਾਰੇ ਦਾ ਮਾਹੌਲ ਖਰਾਬ ਹੋ ਗਿਆ ਸੀ। ਔਰ ਧਾਰਮਿਕ ਭਾਵਨਾ ਨੂੰ ਸਾਡੇ ਜਿਹੜੇ ਸਮੁੱਚੇ ਤੌਰ ਤੇ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚੇ ਆ, ਜਿਸ ਤਰ੍ਹਾਂ ਫਿਰੋਜ਼ਪੁਰ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਮਤਲਬ ਕਿ ਪੂਰਾ ਪੰਜਾਬ ਦੇ ਅੱਜ ਲੀਡਰਸ਼ਿਪ ਜਿਹੜੀ ਆ ਅੱਜ ਇੱਥੇ ਇਕੱਠੀ ਹੋਈ ਸੀ।
ਗੁਰਦਾਸਪੁਰ ਤੋਂ।
ਔਰ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦਾ ਜਵਾਬ ਦਿੱਤਾ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਜਲੰਧਰ ਜੀ ਨੂੰ, ਉਹਨਾਂ ਦੇ ਨਾਂ ਤੇ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਇੱਕ ਜਿਹੜੀ ਆ ਐਪਲੀਕੇਸ਼ਨ ਦਿੱਤੀ ਗਈ ਆ ਕਿ ਜੋ ਇਹਨਾਂ ਨੇ ਸਾਡੇ ਧਾਰਮਿਕ ਪਾਸਟਰ ਸਾਹਿਬਾਨਾਂ ਦੇ ਔਰ ਜਿਹੜੇ ਸਾਡੇ ਵਿਸ਼ਵ ਪ੍ਰਸਿੱਧ ਜਿਹੜੇ ਅਪੋਸਟਲ ਯੂਸਫ ਅੰਕੁਰ ਨਰੂਲਾ ਜੀ ਦੀ ਉਹਨਾਂ ਦੇ ਖਿਲਾਫ ਔਰ ਸਾਡੀ ਪਵਿੱਤਰ ਬਾਈਬਲ ਦੇ ਖਿਲਾਫ, ਜਿਹੜੇ ਸਾਡੇ ਰੀਤੀ ਰਿਵਾਜਾਂ ਦੇ ਖਿਲਾਫ ਜੋ ਸਾਡੇ ਚਰਚਾਂ ਦੇ ਵਿੱਚ ਜੋ ਐਤਵਾਰ ਨੂੰ ਹੁੰਦੇ ਆ, ਜੋ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਔਰ ਪੱਚੀ ਪੱਚੀ ਲੱਖ ਰੁਪਇਆ ਦੇ ਕੇ ਲੋਕਾਂ ਦਾ ਧਰਮ ਪਰਿਵਰਤਨ ਕਰਾਉਣ ਦੀ ਗੱਲ ਕੀਤੀ ਆ, ਇਹ ਸਭ ਉਹਨਾਂ ਦੇ ਜਿਹੜੇ ਝੂਠੇ ਆਰੋਪ ਸੀ, ਬੇਬੁਨਿਆਦ ਸੀ। ਉਹਦੇ ਤਹਿਤ ਆ ਸਮੁੱਚੀ ਕ੍ਰਿਸਚਨ ਲੀਡਰਸ਼ਿਪ ਨੇ, ਸਾਡੇ ਡਾਕਟਰ ਲੂਕਸ ਜੀ ਆ ਔਰ ਸਾਡੇ ਹਮੀਦ ਅਮਿਤ ਮਸੀਹ ਜੀ ਆ, ਪੀਟਰ ਬਲੰਦਪੁਰ ਜੀ ਆ, ਬੈਂਟੀ ਅਜਨਾਲਾ ਜੀ ਆ, ਰਾਜ ਸਿੱਧੂ ਜੀ ਆ, ਸਾਡੇ ਸੁਰਜੀਤ ਥਾਪਰ ਜੀ ਵੀ ਆ। ਸਾਰੀ ਲੀਡਰਸ਼ਿਪ ਸਮੁੱਚੀਆਂ ਸਾਡੀਆਂ ਭੈਣਾਂ ਮਾਵਾਂ ਨੇ ਆ ਕੇ ਜਿਹੜੀ ਆ ਉਹ ਦਰਖਾਸਤ ਦਿੱਤੀ ਆ। ਤੇ ਅਸੀਂ ਆਸ ਕਰਦੇ ਕਿ ਪ੍ਰਸ਼ਾਸਨ ਔਰ ਪੰਜਾਬ ਸਰਕਾਰ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਬਚਾਓ ਮੋਰਚਾ ਕੀ ਉਹ ਤੇ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ, ਪੰਜਾਬ ਦੀ ਭਾਈਚਾਰਕ ਸਾਂਝ ਖਤਮ ਕਰਨਾ ਚਾਹੁੰਦੇ ਆ, ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਉਸ ਦੇ ਤਹਿਤ ਜੋ ਬਣਦੀਆਂ ਕਾਨੂੰਨੀ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਏ। ਧੰਨਵਾਦ ਸਾਰਿਆਂ ਨੂੰ, ਜੈ ਮਸੀਹ।
ਹਾਲੇਲੂਇਆ।